ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੰਨਾ ਭਾਗਾਂ ਵਾਲਾ ਦਿਨ ਚੜ੍ਹਿਆ ਸਾਡੇ ਸਾਰਿਆਂ ਲਈ, ਅੱਜ ਇੰਨੀ ਖੁਸ਼ੀ ਹੈ, ਅਸੀਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਅੱਜ ਸਾਡਾ ਸਿੱਧੂ ਮੂਸੇਵਾਲਾ ਬਾਈ, ਸਾਡਾ ਵੱਡਾ ਬਾਈ ਵਾਪਸ ਆ ਗਿਆ ਔਰ ਸਾਡੇ ਕੋਲ ਲਫ਼ਜ਼ ਨਹੀਂ ਹੈ, ਲੇਕਿਨ ਇਹ ਸਾਰਾ ਕਰਮ ਉਸ ਵਾਹਿਗੁਰੂ ਦੀ ਮਿਹਰ ਦੇ ਨਾਲ, ਸਾਰਿਆਂ ਦੀਆਂ ਦੁਆਵਾਂ ਦੇ ਨਾਲ, ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰੇ ਉਹਨਾਂ ਦੇ ਕਰਮਾਂ ਦੇ ਸਦਕੇ, ਉਹਨਾਂ ਦੀਆਂ ਦੁਆਵਾਂ ਸਦਕੇ ਅੱਜ ਸਾਡਾ ਭਰਾ ਸਾਡੇ ਦੇ ਵਿੱਚ ਵਾਪਸ ਆਇਆ। ਉਹ ਸਿੱਧੂ ਬਾਈ ਹੀ ਹੈ। ਇਹ ਕਰਿਸ਼ਮਾ, ਇਹ ਤੋਂ ਵੱਡਾ ਕਰਿਸ਼ਮਾ ਕੁਝ ਨਹੀਂ ਹੋ ਸਕਦਾ। ਅੱਜ ਮੇਰਾ ਵੀ ਜਨਮ ਦਿਨ ਹੈ, ਲੇਕਿਨ ਮੈਨੂੰ ਆਪਦਾ ਜਨਮ ਦਿਨ ਭੁੱਲਿਆ ਬੈਠਾ, ਲੇਕਿਨ ਮੈਨੂੰ ਬਾਈ ਦਾ ਜਦੋਂ ਪਤਾ ਲੱਗਿਆ ਵੀ ਸਾਡਾ ਭਰਾ ਵਾਪਸ ਆ ਗਿਆ, ਸਾਡਾ ਉਹਨਾਂ ਦੀ ਅੰਸ਼ ਵਾਪਸ ਆਈ, ਸੋ ਮੈਂ ਹੱਥ ਜੋੜ ਕੇ ਪ੍ਰਮਾਤਮਾ ਦਾ, ਵਾਹਿਗੁਰੂ ਜੀ ਦਾ ਸ਼ੁਕਰਗੁਜ਼ਾਰ ਕਰਦਾ ਔਰ ਸਾਰੇ ਲੋਕਾਂ ਦਾ ਔਰ ਸਾਰੇ ਭੈਣਾਂ ਭਰਾਵਾਂ ਜਿਨ੍ਹਾਂ ਨੇ ਦੁਆ ਕੀਤੀ ਹੈ। ਹੁਣ ਦੁਆ ਰਲ ਮਿਲ ਕੇ ਇਦਾਂ ਕਰੀਏ ਕਿ ਮੇਰੇ ਭਰਾ ਦੀ, ਸਾਡੇ ਸਿੱਧੂ ਬਾਈ ਦੇ ਭਰਾ ਦੀ ਔਰ ਉਹਨਾਂ ਦੀ ਅੰਸ਼ ਦੀ ਇੰਨੀ ਲੰਬੀ ਉਮਰ ਹੋਵੇ ਔਰ ਮਾਂ ਬਾਪ ਨੂੰ, ਬਾਪੂ ਤੇ ਮਾਤਾ ਦੀ ਲੰਬੀ ਉਮਰ ਹੋਵੇ ਔਰ।